ਯੋਧਿਆਂ ਦੀਆਂ ਫੌਜਾਂ ਤੇ ਯੋਧਿਆਂ ਦੀਆਂ ਕੌਮਾਂ ਅਕਸਰ ਹੀ ਤੁਸੀਂ ਵੇਖਿਆ ਕਿ ਉਹ ਪਹਿਚਾਨ ਦੱਸਣ ਦੀਆਂ ਮੁਹਤਾਜ ਨਹੀਂ ਹੁੰਦੀਆਂ। ਤਾਂ ਹੁਣ ਇੱਥੇ ਦੱਸ ਦਈਏ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਬੈਠੇ ਹਾਂ, ਮੋਹਾਲੀ 'ਚ ਜਿਵੇਂ ਧਰਨਾ ਲੱਗਾ ਜੀ, ਵੇਖਿਆ ਤੁਸੀਂ ਕਿ ਲੰਬੇ ਸਮੇਂ ਤੋਂ, ਸਮਾਂ ਲਗਭਗ 2 ਸਾਲ ਹੋ ਗਿਆ, ਤਾਂ ਜੋ ਬੰਦੀ ਸਿੰਘ ਹੈ ਉਹਨਾਂ ਦੀ ਰਿਹਾਈ ਵਾਸਤੇ ਸਮਾਂ ਲੰਘ ਗਿਆ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਲੇਕਿਨ ਸਰਕਾਰ ਨੇ ਅਜੇ ਵੀ ਬੰਦੇ ਅੰਦਰ ਰੱਖੇ ਹੋਏ ਆ। ਔਰ ਯੋਧਿਆਂ ਦੇ ਜਰਨੈਲ ਬਾਬਾ ਰਾਜਾ ਰਾਜ ਜੀ ਬੈਠੇ ਨੇ, ਇਹਨਾਂ ਦੇ ਕੋਲ ਪਹੁੰਚੇ ਆ, ਅੱਜ ਵਿਚਾਰ ਲੈਂਦੇ ਆ ਕਿ ਕਿੰਨੇ ਸਮੇਂ ਤੋਂ ਧਰਨਾ ਲੱਗਾ ਹੋਇਆ ਔਰ ਕਾਰਨ ਕੀ ਆ ਕਿ ਅੱਜ ਵੀ ਇਸ ਧਰਨੇ ਦੇ ਵਿੱਚ ਸਿੰਘ ਲਗਾਤਾਰ ਜੂਝ ਰਹੇ ਨੇ ਔਰ ਸਰਕਾਰਾਂ ਕਿਤੇ ਸੁਣ ਨਹੀਂ ਰਹੀਆਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਵਿਚਾਰ ਨੇ ਤੁਹਾਡੇ ਇਹਦੇ ਬਾਰੇ ਤੇ ਕਿੰਨੇ ਸਾਲ ਹੋ ਗਏ ਨੇ ਇਸ ਧਰਨੇ ਨੂੰ ਲੱਗਿਆ?
7 ਜਨਵਰੀ 2023 ਤੋਂ ਜਿਹੜਾ ਮੋਰਚਾ ਲੱਗਿਆ ਹੋਇਆ, ਤਕਰੀਬਨ 2.5 ਸਾਲ ਤੋਂ ਉੱਪਰ ਸਮਾਂ ਹੋ ਗਿਆ ਇਹਨੂੰ ਚੱਲਦੇ ਨੂੰ। ਉਹਨਾਂ ਵਿੱਚ ਹੁਣ ਤੱਕ ਜਿਹੜੇ ਤਿੰਨ ਸਿੰਘ ਨੇ, ਭਾਈ ਲਖਵਿੰਦਰ ਸਿੰਘ ਲੱਖਾ, ਭਾਈ ਗੁਰਮੀਤ ਸਿੰਘ ਇੰਜੀਨੀਅਰ ਤੇ ਇੱਕ ਹੋਰ ਸਿੰਘ ਜਿਹੜਾ ਹੈਗਾ ਉਹ ਰਿਹਾ ਕਰਿਆ। ਤਿੰਨ ਸਿੰਘ ਉਹਨਾਂ ਜ਼ਮਾਨਤ ਪੱਕੀ ਹੋਈ ਆ। ਬਾਕੀ ਜਿਹੜੇ ਹੈਗੇ ਨੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਉਰਾ, ਭਾਈ ਰਾਜੋਆਣਾ, ਭਾਈ ਖੈੜਾ ਤੇ ਦਵਿੰਦਰਪਾਲ ਸਿੰਘ ਭੁੱਲਰ ਹੋਣੀਂ, ਸਾਰੇ ਇਹ ਜਿਹੇ ਜੇਲ੍ਹਾਂ 'ਚ ਨੇ, ਜਿਹਨਾਂ ਨੂੰ 30 30, 32 32 ਸਾਲ ਹੋ ਗਏ ਜੇਲ੍ਹ 'ਚ ਬੰਦ ਹੋਇਆਂ ਨੂੰ। ਜਦੋਂ ਉਹਨਾਂ ਦੀ ਸਜ਼ਾ ਪੂਰੀ ਹੋ ਗਈ, ਉਹਨੂੰ ਛੱਡ ਦੇਣਾ ਚਾਹੀਦਾ। ਕਾਨੂੰਨ ਕਹਿੰਦਾ, ਭਾਰਤ ਦਾ ਸੰਵਿਧਾਨ ਕਹਿੰਦਾ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਪਰ ਸਰਕਾਰ ਆ ਜਿਹੜੀ ਇਹ ਨਾ ਤਾਂ ਕਾਨੂੰਨ ਨੂੰ ਮੰਨਦੀ ਆ, ਨਾ ਸੰਵਿਧਾਨ ਨੂੰ ਮੰਨਦੀ ਆ। ਸਿੱਖ ਹੋਣ ਦੇ ਨਾਤੇ ਜਿਹੜੇ ਉਹ ਸਿੰਘ ਦੋਹਰੀਆਂ ਸਜ਼ਾਵਾਂ ਜਿਨ੍ਹਾਂ ਨੇ ਕੱਟ ਲਈਆਂ, ਅਜੇ ਤੱਕ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਸਰਕਾਰ ਜਿਹੜੀ ਉਹਨੂੰ ਨਹੀਂ ਛੱਡ ਰਹੀ। ਕਾਨੂੰਨ ਕਹਿੰਦਾ ਵੀ ਉਹ ਰਿਹਾ ਹੋਣੇ ਚਾਹੀਦੇ ਨੇ, ਪਰ ਲੰਮੇ ਸਮੇਂ ਤੋਂ ਬੰਦ ਨੇ। ਅਸੀਂ ਮੋਰਚਾ ਲਾਇਆ ਹੋਇਆ, ਜਿੰਨਾ ਚਿਰ ਸਾਰੇ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਚਾਹੇ ਜਿੰਨਾ ਚਿਰ ਮਰਜ਼ੀ ਸਮਾਂ ਲੱਗ ਜੇ, ਅਸੀਂ ਬੈਠੇ ਹਾਂ ਡਟੇ, ਉਹਨਾਂ ਨੂੰ ਰਿਹਾ ਕਰਾ ਕੇ ਜਾਵਾਂਗੇ, ਇੰਨਾ ਚਿਰ ਅਸੀਂ ਇੱਥੇ ਹੀ ਬੈਠੇ ਰਹਾਂਗੇ।
ਤੇ ਬਾਬਾ ਜੀ, ਕੁਝ ਵਿਚਾਰਾਂ ਤੁਹਾਡੇ ਤੋਂ ਇਹ ਵੀ ਲੈਂਦੇ ਆ ਕਿ ਬਹੁਤ ਸਾਰੇ ਗੁਰਦੁਆਰਾ ਸਾਹਿਬ ਪਿੰਡ-ਪਿੰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਜਿੱਥੇ ਆਪਣੀ ਕਮਿਊਨਿਟੀ, ਸਿੱਖ ਕਮਿਊਨਿਟੀ ਵੱਧਦੀ ਜਾਂਦੀ ਆ, ਗੁਰਦੁਆਰਾ ਸਾਹਿਬ ਇੱਕ ਨਵਾਂ ਜਿਹੜਾ ਵਾ ਉੱਥੇ ਤਿਆਰ ਕੀਤਾ ਜਾਂਦਾ। ਤਾਂ ਗੁਰਦੁਆਰਾ ਸਾਹਿਬ ਤਾਂ ਤਿਆਰ ਕੀਤਾ ਜਾਂਦਾ, ਲੇਕਿਨ ਲੋਕ ਡੇਰਾਵਾਦ ਵੱਲ ਨੂੰ ਵੀ ਜ਼ਿਆਦਾ ਹੋ ਗਏ ਆ। ਇਹਦੇ ਬਾਰੇ ਕੀ ਵਿਚਾਰ ਆ, ਕੀ ਕਹਿਣਾ ਚਾਹੁੰਦੇ ਹੋ ਕਿ ਲੋਕ ਗੁਰਦੁਆਰਾ ਸਾਹਿਬ ਨਾਲ ਜੁੜਨ ਦੀ ਬਜਾਏ ਗੁਰਦੁਆਰੇ ਦੇ ਸਾਹਮਣੇ ਜਿਹੜਾ ਘਰ ਆ, ਉਹ ਵੀ ਡੇਰਾਵਾਦ ਨਾਲ ਜੁੜਿਆ ਹੁੰਦਾ, ਇਹ ਕੀ?
ਦੇਖੋ, ਇਹਦੇ ਵਿੱਚ ਜਿਹੜਾ ਹੈਗਾ ਸਾਡੇ ਪੰਜਾਬ ਦੇ ਲੋਕ ਨੇ, ਇਹ ਪੰਜਾਬ ਗੁਰਾਂ ਦੇ ਨਾਂ ਤੇ ਵੱਸਦਾ। ਜੋ ਸਤਿਗੁਰੂ ਮਹਾਰਾਜ ਨੇ ਸਾਨੂੰ ਸਿਧਾਂਤ ਦਿੱਤਾ, ਜਿਹੜੀ ਸਤਿਗੁਰਾਂ ਨੇ ਮਰਯਾਦਾ ਦਿੱਤੀ ਸਾਨੂੰ, ਅਸੀਂ ਉਹ 'ਤੇ ਖਰੇ ਨਹੀਂ ਉਤਰਦੇ।
ਗੁਰੂ ਸਾਹਿਬ ਕਹਿੰਦੇ ਨੇ, ਅੰਮ੍ਰਿਤ ਛਕ ਕੇ ਸਿੰਘ ਬਣੋ, ਖਾਲਸੇ ਬਣੋ। ਅੱਜ ਜਿਹੜਾ ਕੋਈ ਅੰਮ੍ਰਿਤ ਛਕਦਾ, ਉਹ ਆਪਣੀ ਜਾਤ ਪਾਤ ਚੋਂ ਨਿਕਲਦੇ ਨਹੀਂ, ਗੋਤ ਲਾਈ ਫਿਰਦਾ, ਜਾਤ ਪਾਤ ਦੇ ਵਿੱਚ ਵੰਡਿਆ। ਜਿੱਥੋਂ ਗੁਰੂ ਸਾਹਿਬ ਨੇ ਸਾਨੂੰ ਕੱਢਿਆ ਸੀ, ਮਾਨਸ ਕੀ ਜਾਤ ਸਭੇ ਏਕ ਹੈ ਪਹਿਚਾਨਬੋ ਦਾ ਨਾਅਰਾ ਦਿੱਤਾ ਸੀਗਾ। ਪਿੰਡਾਂ ਦੇ ਵਿੱਚ ਗੁਰਦੁਆਰੇ ਬਣ ਗਏ, ਜਾਤ ਦੇ ਆਧਾਰ ਤੇ ਬਣੇ ਹੋਏ ਨੇ। ਆਹ ਜੱਟ ਸਿੱਖਾਂ ਦਾ ਗੁਰਦੁਆਰਾ, ਆਹ ਮਜ਼੍ਹਬੀ ਸਿੱਖਾਂ ਦਾ ਗਾ, ਰਮਦਾਸੀਆਂ ਦਾ, ਰਾਮਗੜ੍ਹੀਆਂ ਦਾ, ਜਾਤਾਂ ਦੇ ਵਿੱਚ ਸਾਨੂੰ ਵੰਡਤਾ। ਗੁਰੂ ਘਰ ਵੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵੀ ਜਾਤਾਂ ਦੇ ਵਿੱਚ ਵੰਡਤੇ, ਕਿਉਂਕਿ ਜਦੋਂ ਗੁਰੂ ਘਰ ਬਣ ਗਏ ਜਾਤਾਂ ਦੇ ਵਿੱਚ, ਗੁਰੂ ਸਾਹਿਬ ਵੀ ਆਪੇ ਉੱਥੇ ਉਹ ਫਿਰ ਬਣ ਗਏ ਤਾਂ ਉਹਨਾਂ ਦਾ ਫਲਾਨਿਆਂ ਦਾ ਗੁਰਦੁਆਰਾ। ਜਦੋਂ ਅਸੀਂ ਜਾਤ ਦੇ ਵਿੱਚ ਵੜ ਗਏ, ਫਿਰ ਅਸੀਂ ਕਿਵੇਂ ਸਿੱਖ ਇੱਧਰ ਜੁੜੂਗਾ ਜਿਨ੍ਹਾਂ ਨੂੰ ਦਰਕਾਰਿਆ ਜਾਂਦਾ। ਗੁਰੂ ਘਰ ਇੱਕੋ ਹੀ ਪਿੰਡ ਦੇ ਵਿੱਚ ਹੋਣਾ ਚਾਹੀਦਾ, ਉੱਥੇ ਗੁਰੂ ਸਾਹਿਬ ਦਾ ਸਤਿਕਾਰ ਹੋਵੇ, ਸਾਰੇ ਲੋਕ ਆਉਣ, ਸਭ ਦਾ ਭਲਾ ਹੋਵੇ। ਗੁਰੂ ਕੀ ਜਿਹੜੀ ਗੋਲਕ ਆ, ਗਰੀਬ ਦਾ ਮੂੰਹ ਆ। ਅੱਜ ਗਰੀਬ ਨੂੰ ਤਾਂ ਕੋਲੇ ਨਹੀਂ ਲੱਗਣ ਦਿੱਤਾ ਜਾਂਦਾ। ਜਿਹੜੇ ਧਨਾਢ ਨੇ, ਉਹ ਉਹਨਾਂ ਨੂੰ ਮਿਹਣੇ ਮਾਰਦੇ ਨੇ, ਉਹਨਾਂ ਨੂੰ ਜਲੀਲ ਕਰਦੇ ਨੇ ਗੁਰੂ ਘਰਾਂ ਦੇ ਵਿੱਚ। ਉਹ ਫਿਰ ਅਲੱਗਾ ਗੁਰਦੁਆਰਾ ਬਣ ਜਾਂਦਾ। ਤੇ ਜਾਤ ਪਾਤ ਹਰੇਕ ਪਿੰਡ ਦੇ ਵਿੱਚ ਜਿਹੜੀ ਹੈਗੀ, ਉਹ ਹੈਗੀ ਆ। ਇੱਥੇ ਕਿ ਪਿੰਡਾਂ ਦੇ ਵਿੱਚ ਤਾਂ ਕੀ, ਜਿਹੜੀ ਸੰਪਰਦਾਵਾਂ ਨੇ, ਉਹਨਾਂ ਦੇ ਵਿੱਚ ਵੀ ਵੱਡੀਆਂ ਜਾਤ ਪਾਤਾਂ ਨੇ। ਸਾਡੇ ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਜਦੋਂ ਅੰਮ੍ਰਿਤ ਛਕਾਉਂਦੇ ਨੇ, ਅੰਮ੍ਰਿਤ ਛਕਾਉਣ ਵੇਲੇ ਗੁਰੂ ਸਾਹਿਬ ਨੇ ਤਾਂ ਅੰਮ੍ਰਿਤ ਛਕਾ ਕੇ ਤਾਂ ਜਾਤ ਪਾਤ ਖਤਮ ਕਰਤੀ, ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ ਦਾ ਨਾਅਰਾ ਦਿੱਤਾ। ਪਰ ਜਦੋਂ ਅੰਮ੍ਰਿਤ ਛਕਾਉਂਦੇ ਨੇ, ਉਹ ਪੁੱਛਦੇ ਨੇ ਵੀ ਤੂੰ ਕਿਹੜੀ ਜਾਤ ਨਾਲ, ਤੂੰ ਨਾਈ ਆ ਕਿ ਸਿੰਘਾਂ ਕਿ ਤੂੰ ਜੱਟ ਆ ਕਿ ਮਜ਼੍ਹਬੀ ਆ ਕਿ ਰਮਦਾਸੀ ਆ। ਫਿਰ ਉਹ ਜਾਤ ਦੇ ਆਧਾਰ ਤੇ ਅੰਮ੍ਰਿਤ ਛਕਾਉਂਦੇ ਨੇ। ਪਹਿਲਾਂ ਹੀ ਉਹ ਜਾਤ ਪਾਤ ਜਿਹੜੇ ਗੁਰੂ ਨੇ ਸਾਨੂੰ ਜਾਤ ਪਾਤ ਖਤਮ ਕਰਤੀ, ਉਹ ਪਹਿਲਾਂ ਹੀ ਜਾਤਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਪਰਪੱਕ ਕਰਤਾ, ਫਿਰ ਕਿਵੇਂ ਗੱਲ ਚੱਲੂਗਾ ਗੱਲ? ਇਸੇ ਕਰਕੇ ਜਿਹੜੇ ਲੋਕ ਨੇ ਉਹ ਸਿੱਖੀ ਤੋਂ ਦੂਰ ਹੋ ਜਾ ਰਹੇ ਨੇ। ਅਸੀਂ ਉਹਨਾਂ ਨੂੰ, ਜਿਹੜੇ ਗਰੀਬ ਸਿੱਖ ਨੇ, ਉਹਨਾਂ ਦਾ ਕੋਈ ਹਾਲ ਨਹੀਂ ਪੁੱਛਦੇ। ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਕਿਸੇ ਪਿੰਡ ਦੀ ਕਮੇਟੀ ਨੇ ਗੁਰੂ ਕਾ ਗੋਲਕ ਆ ਜਿਹੜੀ ਗਰੀਬ ਦੇ ਮੂੰਹ ਵਾਸਤੇ ਵਰਤੀ ਹੋਵੇ, ਕਿਸੇ ਬੱਚੇ ਦੀ ਫੀਸ ਭਰੀ ਹੋਵੇ ਵੀ ਤੁਹਾਡਾ ਭਾਈ ਬੱਚਾ ਪੜ੍ਹਦਾ ਵਾ ਕਿਸੇ ਫੀ, ਉਹ ਗੁਰਦੁਆਰਾ ਤੁਸੀਂ ਨਹੀਂ ਪੜ੍ਹਾ ਸਕਦੇ ਬੱਚੇ ਨੂੰ, ਅਸੀਂ ਫੀਸ ਅਦਾ ਕਰਦੇ ਹਾਂ ਉਹਦੀ। ਜਾਂ ਕਿਸੇ ਗਰੀਬ ਸਿੱਖ ਦੀ ਬੱਚੀ ਦਾ ਵਿਆਹ ਕਰਨ ਵਾਲਾ ਉਹ, ਜਾਂ ਪਿੰਡ ਦੇ ਵਿੱਚ ਕਿਸੇ ਮੀਂਹ ਪੈਂਦੇ, ਹੁਣ ਕਈ ਥਾਵਾਂ ਤੇ ਛੱਤਾਂ ਡਿੱਗੀਆਂ ਨੇ, ਪਿੰਡ ਵਾਲੇ ਮਰੇ ਹੋਏ ਨੇ। ਗੁਰਦੁਆਰੇ ਸਾਹਿਬ ਦੇ ਵਿੱਚ ਗੋਲਕ ਇੰਨਾ ਰੁਪਈਆ ਧਨ ਇਕੱਠਾ ਕਰ ਕਰਕੇ ਰੱਖਿਆ, ਕਾਲੇ ਕਰੀ ਜਾਂਦੇ ਨੇ ਬੈਂਕਾਂ ਨੂੰ, ਤੇ ਉਹ ਕਿੱਥੇ ਲੈ ਜਾਣਗੇ ਪੈਸੇ? ਗੁਰੂ ਕਾ ਜਿਹੜੀ ਗੋਲਕ ਆ ਉਹ ਗੁਰੂ ਦੀ, ਉਹ ਗਰੀਬ ਦਾ ਮੂੰਹ ਆ, ਉਹਨਾਂ ਦੀ ਛੱਤ ਕਿਉਂ ਨਹੀਂ ਪਾਉਂਦੇ? ਆ ਕਈ ਮਰ ਗਿਆ ਹੁਣ, ਦੋ ਤਿੰਨ ਚਾਰ ਦਿਨ ਖਬਰਾਂ ਆਈਆਂ ਨੇ, ਮੀਂਹ ਪੈ ਗਿਆ, ਛੱਤ ਡਿੱਗ ਪਈ, ਉੱਥੇ ਮਰ ਗਏ ਬੱਚੇ ਥੱਲੇ ਆ ਕੇ। ਕੀ ਗੱਲ, ਉਹ ਪਿੰਡ ਵਾਲੇ ਮਰੇ ਹੋਏ ਨੇ ਜਾਂ ਗੁਰਦੁਆਰੇ ਦੀ ਕਮੇਟੀ ਮਰੀ ਹੋਈ ਆ? ਉੱਥੇ ਗੁਰੂ ਘਰ ਦੇ ਵਿੱਚ ਕੁਛ ਹੈ ਹੀ ਨਹੀਂਗਾ। ਉਹਨਾਂ ਦੀ ਛੱਤ ਪਾ ਕੇ ਦੇ ਦੇਣ, ਕਿਸੇ ਗਰੀਬ ਦਾ ਘਰ ਪਾ ਦੇਣ, ਇਹ ਤਾਂ ਕਰਨਾ ਨਹੀਂ। ਤਾਂ ਹੀ ਜਿਹੜੇ ਲੋਕ ਨੇ ਉਹ ਜਿਹੜੇ ਹੈਗੇ ਦੂਜੇ ਧਰਮਾਂ ਦੇ ਸਾਡੇ ਇੱਥੇ ਹਾਵੀ, ਡੇਰਾਵਾਦ ਵੱਧ ਗਿਆ, ਉਹਨਾਂ ਨੂੰ ਲਾਲਚ ਦਿੰਦੇ ਨੇ ਤੇ ਉਹ ਫਿਰ ਦੂਜੇ ਪਾਸੇ ਚਲੇ ਜਾਂਦੇ ਨੇ। ਆਹੀ ਕਾਰਨ ਆ ਡੇਰਾਵਾਦ ਵਧਣ ਦਾ, ਹੋਰ ਕੋਈ ਕਾਰਨ ਨਹੀਂ ਹੈ। ਇਸ ਕਰਕੇ ਜਿਹੜੇ ਸਾਡੇ ਪ੍ਰਧਾਨ ਨੇ, ਘੜੰਮ ਚੌਧਰੀ ਨੇ, ਉੱਥੇ ਬੈਠੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਕਿਵੇਂ ਆਪਣੇ ਪਿੰਡ ਦਾ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਗੁਰੂ ਘਰ ਦੇ ਨਾਲ ਜੋੜ ਕੇ ਰੱਖਣਾ। ਜਿਹੜੇ ਬਾਹਰੇ ਜਾਂਦੇ ਨੇ ਉਹਨਾਂ ਨੂੰ ਪੁੱਛੋ ਵੀ ਕਿਉਂ ਤੁਹਾਨੂੰ ਤਕਲੀਫ ਕੀ ਆ ਗੁਰੂ ਦੇ ਨਾਲ ਛੱਡ ਕੇ ਦੂਜੇ ਡੇਰਾਵਾਦ ਜਾਂ ਕਿਸੇ ਹੋਰ ਧਰਮ ਦੇ ਵਿੱਚ ਜਾਣ ਦੀ। ਅਸੀਂ ਤਾਂ ਆਪ ਉਹਨਾਂ ਨੂੰ ਆਰਾਂ ਲਾ ਲਾ ਕੇ ਉਹਨਾਂ ਨੂੰ ਜਿਹੜੇ ਹੈਗੇ ਠੋਲੇ ਮਾਰ ਮਾਰ ਤੋੜਦੇ ਆ, ਉਹਨਾਂ ਨੂੰ ਜਲੀਲ ਕਰਦੇ ਆ, ਫਿਰ ਉਹ ਛੱਡ ਕੇ ਚਲੇ ਜਾਂਦੇ ਨੇ।
ਪਿਛਲੇ ਦਿਨੀ ਬਾਬਾ ਜੀ, ਮੈਂ ਤੁਹਾਡੀ ਗੱਲ ਰੋਕਦਾ, ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਆ ਕਿ ਕਿਸੇ ਹੋਰ ਸੰਪਰਦਾਵਾਂ ਤੇ ਕੋਈ ਹੋਰ ਜਥੇ, ਜਿਵੇਂ ਕਿ ਆਪਣੇ ਉਹ ਡੇਰਾਵਾਦ ਵਾਲੇ ਪਹੁੰਚੇ ਕਿਸੇ ਪਿੰਡ ਵਿੱਚ, ਕਹਿੰਦੇ ਜੀ ਅਸੀਂ ਇਹਨਾਂ ਦਾ ਘਰ ਪਾ ਕੇ ਦੇਣਾ, ਕਮਰੇ ਟੁੱਟੇ ਹੋਏ ਆ, ਤੇ ਪਿੰਡ ਦੇ ਸਰਪੰਚ ਨੇ ਵਿਰੋਧ ਕਰ ਦਿੱਤਾ, ਕਹਿੰਦਾ ਅਸੀਂ ਨਹੀਂ ਮਰੇ ਹੋਏ, ਸਾਡੇ ਕੋਲ ਪੈਸਾ, ਅਸੀਂ ਆਪ ਪਾ ਦਿਆਂਗੇ ਕਮਰੇ, ਅਸੀਂ ਡੇਰਾਵਾਦ ਦੇ ਕੋਲੋਂ ਕਮਰੇ ਨਹੀਂ ਪਾਉਣੇ। ਤੇ ਇਹ ਕਦਮ ਜੇ ਸਰਪੰਚ ਨੇ ਚੱਕਿਆ ਤੇ ਗੁਰਦੁਆਰਾ ਸਾਹਿਬ ਵਾਲੇ ਵੀ ਚੱਕ ਸਕਦੇ ਸੀ।
ਬਿਲਕੁਲ ਸਹੀ ਹੈ। ਦੇਖੋ, ਜੇ ਹੁਣ ਬਾਹਰੋਂ ਕੋਈ ਆ ਕੇ ਸਾਡੇ ਗਰੀਬ ਘਰ ਸਿੱਖਾਂ ਨੂੰ, ਇਹਦਾ ਮਤਲਬ ਉਹ ਖਰੀਦੇ ਗਏ ਨਾ।
ਹਾਂ, ਖਰੀਦ ਆ ਗਈ।
ਜਦੋਂ ਉਹਨਾਂ ਨੇ ਉਹਨਾਂ ਦਾ ਘਰ ਪਾਤਾ ਬਾਹਰਲੇ ਡੇਰੇਵਾਦ ਵਾਲਿਆਂ ਨੇ, ਫਿਰ ਤਾਂ ਉੱਥੇ ਹੀ ਜਾਣਗੇ। ਜਿਵੇਂ ਉੱਪਰ ਸਰਪੰਚ ਨੇ ਚੰਗਾ ਕੀਤਾ ਵੀ ਅਸੀਂ ਪਾ ਕੇ ਦੇਵਾਂਗੇ, ਤੇ ਫਿਰ ਉਹ ਕਿਵੇਂ ਜਾਣਗੇ? ਉਹ ਫਿਰ ਪਿੰਡ 'ਚ ਹੀ ਰਹਿ ਗਏ ਨਾ। ਇਹੀ ਸੋਚ ਸਾਰਿਆਂ ਦੀ ਹੋਣੀ ਚਾਹੀਦੀ। ਜੇ ਕਿਸੇ ਗਰੀਬ ਦਾ ਘਰ ਡਿੱਗਿਆ ਹੋਇਆ, ਉਹਦੇ ਘਰੇ ਰਾਸ਼ਨ ਨਹੀਂ ਹੋਗਾ, ਕੋਈ ਵਿਧਵਾ ਨਹੀਂ ਕਮਾ ਸਕਦਾ ਘਰੇ ਹੋਰ, ਉਹਨੂੰ ਜਾ ਕੇ ਪੁੱਛ ਲਓ, ਗਰੀਬ ਗੁਰੂ ਕੋਈ ਗੋਲਕ ਕਾਹਦੇ ਵਾਸਤੇ ਆ? ਗਰੀਬ ਦਾ ਮੂੰਹ ਇਸੇ ਕਰਕੇ ਆ ਨਾ ਵੀ ਉਹਨੂੰ ਅਸੀਂ ਮਦਦ ਕਰੀਏ ਉਹਦੀ। ਉਹ ਤਾਂ ਅਸੀਂ ਕਰ ਨਹੀਂ ਰਹੇ। ਅਸੀਂ ਤਾਂ ਉਹਨਾਂ ਨੂੰ ਦੁਰਕਾਰਦੇ ਹਾਂ, ਉਹਨਾਂ ਨੂੰ ਜਲੀਲ ਕਰਦੇ ਹਾਂ, ਫਿਰ ਉਹ ਛੱਡ ਕੇ ਦੂਜੇ ਪਾਸੇ ਹੋ ਜਾਂਦੇ, ਫਿਰ ਅਸੀਂ ਪਿੱਟਦੇ ਫਿਰਦੇ ਹਾਂ।
ਇਹ ਤਾਂ ਤੁਸੀਂ ਮੰਨਦੇ ਹੋ ਕਿ ਗੁਰਦੁਆਰਾ ਸਾਹਿਬ ਦਾ, ਬਹੁਤ ਸਾਰੇ ਗੁਰਦੁਆਰੇ ਸਾਹਿਬਾਨਾਂ ਦਾ ਪੈਸਾ ਬੈਂਕਾਂ ਦੇ ਵਿੱਚ ਪਿਆ, ਇਹ ਤਾਂ ਮੰਨਦੇ ਹੋ?
ਬਥੇਰਾ ਕੁਛ ਕਾਲਾ ਧਨ ਇਕੱਠੇ ਕਰੀ ਜਾਂਦੇ ਨੇ, ਹੋਰ ਪਤਾ ਨਹੀਂ ਪ੍ਰਧਾਨੀਆਂ ਖਾਤਰ। ਗ੍ਰੰਥੀ ਸਿੰਘ ਦੀ ਪੂਰੀ ਤਨਖਾਹ ਨਹੀਂ ਦਿੰਦੇ, ਉਹਨਾਂ ਗਰੀਬਾਂ ਦਾ ਕੀ ਉਹ ਕਰਨਾ? ਜਿਹੜੇ ਪਿੰਡ ਦੇ ਪ੍ਰਧਾਨ ਨੇ, ਗ੍ਰੰਥੀ ਸਿੰਘਾਂ ਨੂੰ ਨਹੀਂ ਉਹ ਸਹੀ ਤਨਖਾਹ ਦੇ ਰਹੇ। ਉਹ 5-4 ਹਜ਼ਾਰ ਰੁਪਏ ਦੇ ਗ੍ਰੰਥੀ ਰੱਖੇ ਹੋਏ ਨੇ ਇਹੋ ਜਿਹੇ।
ਤੇ ਬਾਬਾ ਜੀ, ਜ਼ਰੂਰਤ ਹੈ ਕਿ ਹਰ ਗੁਰਦੁਆਰਾ ਸਾਹਿਬ ਵਿੱਚ, ਚਾਹੇ ਉਹ ਨਿੱਕਾ ਜਾਂ ਵੱਡਾ, ਤਾਂ ਉੱਥੇ ਆਪਣੀਆਂ ਗੁਰੂ ਦੀਆਂ ਫੌਜਾਂ, ਲਾਡਲੀਆਂ ਫੌਜਾਂ, ਨਿਹੰਗ ਸਿੰਘਾਂ ਦੇ ਵੀ ਦੋ ਦੋ ਚਾਰ ਚਾਰ ਮੈਂਬਰ ਜਿਹੜੇ ਸੇਵਾਦਾਰ ਹੈ, ਉਹ ਜ਼ਰੂਰ ਹੋਣੇ ਚਾਹੀਦੇ।
ਅਸੀਂ ਤਾਂ ਕਹਿੰਦੇ ਆ ਵੀ ਉੱਥੇ ਜਿਹੜੇ ਨਿਹੰਗ ਸਿੰਘ ਨੇ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਪੰਜ ਸੱਤ ਸਿੰਘ ਹੈਗੇ ਨੇ, ਉਹਨਾਂ ਨੂੰ ਗੁਰੂ ਘਰ ਦੀ ਡਿਊਟੀ ਲਾਈ ਜਾ ਪਹਿਰੇਦਾਰੀ ਦੀ। ਜਿਹੜੀਆਂ ਹੁਣ ਬੇਅਦਬੀਆਂ ਹੋ ਰਹੀਆਂ ਨੇ ਤੇ ਅਸੀਂ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ ਬੈਠੇ ਹਾਂ। ਨਿਰਾਦਰ ਗੁਰੂ ਸਾਹਿਬ ਦਾ ਆਏ ਦਿਨ ਹੁੰਦਾ, ਉਹ ਕੋਈ ਕਿਸੇ ਜੁਰਤ ਨਾ ਪਵੇ ਵੀ ਉਹ ਕੋਈ ਨਿਰਾਦਰ ਕਰ ਜੇ, ਜਦੋਂ ਤਿਆਰ ਬਰ ਤਿਆਰ ਸਿੰਘ ਸ਼ਸਤਰਧਾਰੀ ਖੜੇ ਹੋਣਗੇ। ਪਰ ਉਹ ਅਸੀਂ ਕਰ ਨਹੀਂ ਰਹੇ। ਅਸੀਂ ਤਾਂ ਇਹ ਕੰਮ ਕਰਨਾ ਹੀ ਕੋਈ ਨਹੀਂ। ਸਿਰਫ ਇੱਕ ਸੀਸੀਟੀਵੀ ਕੈਮਰੇ ਲਵਾ ਤੇ ਗੁਰੂ ਘਰਾਂ ਦੇ ਵਿੱਚ, ਫਾਰਮੈਲਿਟੀ ਪੂਰੀ ਕਰਤੀ।
ਤੇ ਕੈਮਰਿਆਂ ਵਿੱਚ ਵੀ ਗੋਲਕਾਂ ਚੋਂ ਪੈਸੇ ਕੱਢਦੇ ਨਜ਼ਰ ਆਉਂਦੇ ਆ।
ਉਹੀ ਇਹ ਕੈਮਰਾ ਤੁਹਾਨੂੰ ਫੋਟੋ ਦਿਖਾ ਦੂਗਾ, ਫੜ ਥੋੜ੍ਹਾ ਸਕਦਾ ਉਹਨੂੰ, ਰੋਕ ਥੋੜ੍ਹਾ ਸਕਦਾ। ਜੇ ਕੋਈ ਗੋਲਕ ਚੱਕੂ ਜਾਂ ਗੁਰੂ ਦਾ ਨਿਰਾਦਰ ਕਰੂਗਾ, ਉਹਨਾਂ ਨੂੰ ਥੋੜ੍ਹਾ ਬਾਂਹ ਫੜ ਕੇ ਰੋਕ ਸਕਦਾ। ਇਹ ਤਾਂ ਪਹਿਰੇਦਾਰ ਬਰਛਿਆਂ ਨਾਲ ਹੀ ਰੋਕ ਸਕਦੇ ਨੇ।
ਤੇ ਨਿਹੰਗ ਸਿੰਘ ਫੌਜਾਂ ਦੇ ਦੋ ਚਾਰ ਸੇਵਾਦਾਰ ਹਰ ਗੁਰਦੁਆਰੇ 'ਚ ਹੋਣੇ ਚਾਹੀਦੇ ਆ। ਤੇ ਜੇ ਪਿੰਡਾਂ ਵਿੱਚੋਂ ਕੋਈ ਦੋ ਚਾਰ ਨਿਹੰਗ ਸਿੰਘ ਕਹਿਣ ਕਿ ਅਸੀਂ ਵੀ ਗੁਰਦੁਆਰੇ ਦੀ ਡਿਊਟੀ ਨਿਭਾਉਣੀ ਆ, ਤਾਂ ਫਿਰ ਉਹ ਜੇ ਉਹ ਵਿਰੋਧ ਕਰਨ ਜਿਹੜੀ ਬਾਕੀ ਉੱਥੋਂ ਦੀ ਕਮੇਟੀ ਆ ਫਿਰ?
ਦੇਖੋ, ਮੈਂ ਕਹਿਣਾ ਵੀ ਇਹ ਵਿਰੋਧ ਕਿਉਂ, ਉਹ ਆਪ ਰੱਖਣ ਉਹਨਾਂ ਨੂੰ।
ਜੀ।
ਉਹਨਾਂ ਨੂੰ ਪੈਸੇ ਵੀ ਦੇਣ, ਤਨਖਾਹ ਵੀ ਦੇਣ ਉਹਨਾਂ ਨੂੰ।
ਜੀ, ਜੀ, ਜੀ।
ਉਹ ਡਿਊਟੀ ਕਰਨਗੇ, ਉਹ ਆਪਦਾ ਫਰਜ਼ ਸਮਝਣਗੇ। ਉਹਨਾਂ ਨੂੰ ਹੋਰ ਵੀ ਪਾਸੇ ਲਾਈ ਜਾਂਦੇ, ਜਦੋਂ ਬੇਅਦਬੀ ਹੁੰਦੀ ਹੈ ਫਿਰ ਸਾਰੇ ਪਿੰਡ ਦਾ ਮੂੰਹ ਕਾਲਾ ਹੁੰਦਾ।
ਜੀ, ਜੀ।
ਵੀ ਫਲਾਣੇ ਪਿੰਡ ਦੇ ਵਿੱਚ ਬੇਅਦਬੀ ਹੋ ਗਈ, ਸਾਰੇ ਪਿੰਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਡੌਂਡੀ ਪਿੱਟੀ ਜਾਂਦੀ ਆ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਜਿਹੜੇ ਇਹੋ ਜਿਹੇ ਕਾਰਜ ਕਿੱਥੇ ਹੁੰਦੀਆਂ ਨੇ, ਵੀ ਤੁਸੀਂ ਪਹਿਲਾਂ ਹੀ ਗੁਰੂ ਸਾਹਿਬ ਦਾ ਉਹ ਕਰੋ। ਜਿਹੜਾ ਤਖਤ ਆ ਜਥੇਦਾਰ, ਉਹਨੇ ਇੱਕ ਗੱਲ ਵਧੀਆ ਕਰੀ ਹੈ, ਕੁਲਦੀਪ ਸਿੰਘ ਗੜਗੱਜ। ਅਸੀਂ ਉਹਨੂੰ ਸਾਰੇ ਜਿਹੜੇ ਹੈਗੇ ਨਹੀਂ ਸੰਪਰਦਾਵਾਂ ਮੰਨਦੀਆਂ, ਪਰ ਉਹਨੇ ਜਿਹੜੀ ਗੱਲ ਦੀ ਉਹਨੇ ਕਰੀ ਆ, ਉਹ ਕਿਹਾ, ਬਹੁਤ ਵਧੀਆ, ਅਸੀਂ ਸ਼ਲਾਘਾ ਕਰਦੇ ਹਾਂ ਉਹਦੀ, ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਰੇਦਾਰ ਨਹੀਂ ਹੋਣਗੇ, ਨਹੀਂ ਕੋਈ ਰੱਖ ਸਕਦਾ, ਨਹੀਂ ਰੱਖਦਾ, ਅਸੀਂ ਉੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਸਰੂਪ ਆ ਉਹ ਹਟਾ ਲਾਂਗੇ, ਵੱਡੇ ਗੁਰਦੁਆਰਾ ਛੱਡ ਆਵਾਂਗੇ। ਬਿਲਕੁਲ ਸਹੀ ਹੋਣਾ ਚਾਹੀਦਾ, ਜਿੱਥੇ ਪਹਿਰੇਦਾਰ ਨਹੀਂ ਹੈਗੇ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਹਟਾਏ ਜਾਣੇ ਚਾਹੀਦੇ।
ਹਰ ਗੁਰਦੁਆਰਾ ਸਾਹਿਬ ਵਿੱਚ ਰਾਤ ਵੇਲੇ ਕੋਈ ਨਾ ਕੋਈ ਜ਼ਰੂਰ ਹੋਣਾ ਚਾਹੀਦਾ, ਦਿਨ ਵੇਲੇ ਤਾਂ ਹੁੰਦੇ ਹੀ ਆ, ਰਾਤ ਹੋਣੇ ਚਾਹੀਦੇ।
ਦਿਨੇ ਵੀ, ਦਿਨੇ ਵੱਧ ਬੇਅਦਬੀਆਂ ਹੋਈਆਂ ਨੇ ਹੁਣ ਤੱਕ, ਦਿਨੇ ਹੀ ਜਾਂਦੇ ਨੇ, ਰਾਤ ਨੂੰ ਤਾਂ ਜਿਹੜੀ ਹੋਣੀ ਪਤਾ ਹੀ, ਰਾਤ ਨੂੰ ਵੀ ਪਹਿਰੇਦਾਰ ਹੋਣਾ, ਦਿਨੇ ਵੀ 24 ਘੰਟੇ ਪਹਿਰੇਦਾਰ ਹਾਜ਼ਰ ਹੋਣਾ ਚਾਹੀਦਾ। ਗੁਰੂ ਆ ਉਹ ਸਾਡਾ। ਅਸੀਂ ਉੱਥੋਂ ਹਰ ਟਾਈਮ ਜਾ ਕੇ ਜਿਹੜੇ ਹੈਗੇ ਰੋਜ਼ ਦੋ ਟਾਈਮ ਅਰਦਾਸਾਂ ਕਰਦੇ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ। ਅਸੀਂ ਉੱਥੇ ਦਿਨ ਰਾਤ ਦੋ ਚਾਰ ਬੰਦੇ ਰੱਖ ਨਹੀਂ ਸਕਦੇ? ਸਭ ਕੁਝ ਕਰ ਸਕਦੇ ਹਾਂ, ਪਰ ਪੈਸਾ ਮੁੱਖ ਹੋ ਗਿਆ। ਅਸੀਂ ਕਿਸੇ ਨੂੰ ਤਨਖਾਹ ਨਹੀਂ ਦੇਣੀ, ਗਰੀਬ ਦਾ ਕੋਈ ਰੁਜ਼ਗਾਰ ਨਾ ਤੁਰ ਪਏ ਤੇ ਗੁਰੂ ਦੀ ਨਿਰਾਦਰ ਬੇਸ਼ੱਕ ਹੋ ਜੇ, ਗੁਰੂ ਦਾ ਨਿਰਾਦਰ ਕਰਾ ਲਾਂਗੇ, ਅਸੀਂ ਪਹਿਰੇਦਾਰ ਨਹੀਂ ਰੱਖਣੇ। ਆਹ ਸਾਡੀ ਜਿਹੜੀ ਹੈਗੀ ਸੋਚ, ਗਿਰੀ ਹੋਈ ਸੋਚ ਪਾਇਆ ਹੋ ਗਈ। ਫਿਰ ਜਦੋਂ ਨਿਰਾਦਰ ਹੋ ਜਾਂਦਾ ਕਿਤੇ, ਫਿਰ ਮੱਥੇ ਤੇ ਹੱਥ ਮਾਰਦੇ ਨੇ ਵੀ ਆਹ ਕੀ ਗੱਲ ਬਣ ਗਈ।
ਇਹ ਕੀ ਕਾਰਨ ਰਹਿ ਗਿਆ ਕਿ ਡੇਰਾਵਾਦ ਵੱਧਦਾ ਜਾ ਰਿਹਾ ਔਰ ਕੀ ਕਾਰਨ ਰਹਿ ਗਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚੋਂ ਬੇਅਦਬੀਆਂ ਜਿਹੜੀਆਂ ਨਹੀਂ ਰੁਕ ਰਹੀਆਂ? ਔਰ ਦੱਸ ਦਈਏ ਕਿ ਫੌਜਾਂ ਦੇ ਜਰਨੈਲ ਰਾਜਾ ਰਾਜ ਸਿੰਘ ਜੀ ਹੋਣਾਂ ਨੇ ਚੰਡੀਗੜ੍ਹ ਦੇ ਵਿੱਚ ਬਹਿ ਕੇ ਅੱਜ ਸਾਨੂੰ ਪੂਰੇ ਵਿਚਾਰ ਦਿੱਤੇ ਨੇ ਔਰ ਨੇਕ ਸਲਾਹਾਂ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚਾ ਰਹੇ ਆ ਕਿ ਕੀ ਸਲਾਹਾਂ ਨੇ ਕਿ ਕਿਵੇਂ ਤੁਸੀਂ ਬਚਾਅ ਕਰਨਾ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੀ ਬੇਅਦਬੀ ਤੋਂ, ਤਾਂ ਕਿਵੇਂ ਅਸੀਂ ਜੋੜਨਾ ਆਪਣੇ ਗੁਰੂ ਦੇ ਸਿੱਖਾਂ ਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ, ਤਾਂ ਕਿਵੇਂ ਅਸੀਂ ਬੰਦੀ ਸਿੰਘਾਂ ਦੀ ਜੋ ਲੜਾਈ ਚੱਲ ਰਹੀ ਆ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਉਹ ਕਿਵੇਂ ਲੜਾਈ ਲੜਨੀ ਆ। ਇਹ ਵਿਚਾਰਾਂ ਜਿਹੜੀਆਂ ਇਹ ਤੁਹਾਨੂੰ ਕਿਵੇਂ ਲੱਗਦੀਆਂ, ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ। ਜੇ ਵਿਚਾਰਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਧੰਨਵਾਦ ਕਰਾਂਗੇ ਅਸੀਂ ਉਹਨਾਂ ਸਰੋਤਿਆਂ ਦਾ, ਉਹਨਾਂ ਗੁਰੂ ਦੇ ਸਿੱਖਾਂ ਦਾ ਜੋ ਮਾਣ ਕਰਦੇ ਆ ਇਹਨਾਂ ਫੌਜਾਂ ਦੇ ਉੱਤੇ, ਜੋ ਚੰਡੀਗੜ੍ਹ ਦੇ ਵਿੱਚ ਲਗਭਗ 2.25 ਸਾਲ ਹੋ ਗਏ ਆ ਔਰ ਇੱਥੇ ਬੈਠੇ ਹੋਏ ਨੇ, 2 ਸਾਲ ਤੋਂ ਉੱਤੇ ਸਮਾਂ ਹੋ ਗਿਆ ਔਰ ਅੱਜ ਵੀ ਜੰਗ ਲੜ ਰਹੇ ਆ। ਔਰ ਵੀਡੀਓ ਨੂੰ ਤੁਸੀਂ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।